ਠੀਕ ਆ ਜੀ।
ਅ, ਮੈਂ ਕਿਹਾ ਬੱਬੂ ਭਾਈ ਤਾਂ ਆਏ ਨੇ, ਕਿੱਦਾਂ ਕਰਨੀ ਹੈ ਬੱਬੂ ਭਾਈ ਦੀ?
ਮੈਨੂੰ ਸਵੇਰੇ ਮਿਲਿਆ ਸੀ ਸੁਭਾਸ਼।
ਹਾਂ।
ਮੈਂ ਖੜਾ ਕੀਤਾ ਸੀ, ਮੈਂ ਕਿਹਾ ਗੱਲ ਸੁਣ ਮੇਰੀ, ਵੀ ਕਿੱਦਾਂ ਕਰਨੀ ਯਾਰ, ਤੂੰ ਆਪਣਾ ਘਰ ਵਸਾ।
ਹਾਂ।
ਕਹਿੰਦਾ ਮੈਂ ਨਹੀਂ ਲੈ ਕੇ ਆਉਂਦੀ।
ਹਾਂ।
ਮੈਂ ਉਹਨੂੰ ਸਮਝਾਇਆ ਸੀਗਾ, ਮੈਂ ਕਿਹਾ ਐਫੀਡੇਵਿਟਾਂ ਦੇ ਏਦਾਂ ਤਲਾਕ ਨਹੀਂ ਹੁੰਦੇ ਤੇ ਸੌ ਰੁਪਏ ਵਾਲੇ ਦੇ।
ਹਾਂ।
ਤੇ ਮੈਂ ਕਿਹਾ ਨਿਆਣੇ ਇੱਕ ਤੇਰੇ ਕੋਲ ਆ, ਇੱਕ ਉਹਦੇ ਕੋਲ ਆ, ਇਹ ਕਿਹੜੀ ਕਿਹੜੇ ਚੱਕਰਾਂ 'ਚ ਪਏ ਹੋ ਤੁਸੀਂ ਹੈਂ?
ਹਾਂ।
ਨਿਆਣੇ ਆਪਣੇ ਸਾਹਮਣੇ ਘਰ ਬਸਾਓ।
ਹਾਂਜੀ।
ਕਹਿੰਦਾ ਭਾਜੀ ਜੋ ਮਰਜ਼ੀ ਕਰ ਲੈ, ਮੈਂ ਨਹੀਂ ਲੈ ਕੇ ਆਉਂਦੀ।
ਭਾਜੀ ਦੇਖੋ, ਤੁਸੀਂ ਮੈਨੂੰ ਕਹਿੰਦੇ ਚਲੋ ਬੱਬੂ ਤੇ ਐਕਸ਼ਨ ਲਾਉਣਾ, ਬੱਬੂ ਤੇ ਆਪਾਂ ਬੱਬੂ ਨੂੰ ਅੰਦਰ ਕਰਵਾਉਣਾ। ਪ੍ਰੀਤੀ ਨੇ ਵੀ ਕਿਹਾ ਮੇਰੇ ਮਗਰ ਤੇ ਤੁਸੀਂ ਇੱਕ ਵਾਰੀ ਚਲੋ ਖੜ ਜਾਂਦੇ ਆ ਕੇ।
ਅਸੀਂ ਏਦਾਂ, ਮੇਰੀ ਗੱਲ ਸੁਣ ਮੇਰੀ, ਅਸੀਂ ਪਤਾ ਹੀ ਗੱਲ ਆ, ਉਹ ਨਹੀਂ ਕਹਿਣਾ ਇਹ ਚੱਕਦੇ, ਤੂੰ ਇੱਕ ਐਪਲੀਕੇਸ਼ਨ ਲਿਖ ਕੇ ਪ੍ਰੀਤੀ ਨੂੰ ਸਰਪੰਚ ਨਹੀਂ ਦੇ ਗਿਆ।
ਹਾਂਜੀ।
ਪ੍ਰੀਤੀ ਨੂੰ ਦੇ ਇੱਕ ਐਪਲੀਕੇਸ਼ਨ ਲਿਖ ਕੇ ਰਿਟਰਨ ਦੇ।
ਉਹ ਤਾਂ ਇਹਨਾਂ ਨੇ ਐਸਪੀ ਤੇ ਪ- ਕਰਵਾਤੀ ਸੀ ਇਹਨਾਂ ਨੇ ਮੈਨੂੰ। ਮੈਂ ਵਕੀਲ ਕੀਤਾ ਪਿਆ ਆ, ਵਕੀਲ ਨੂੰ ਹਲੇ ਮੈਂ ਪੈਸੇ ਦੇਣੇ, ਮੇਰੀ ਜਾਨ ਖਾਧੀ ਆ ਅਗਲੇ ਨੇ।
ਹਾਂਜੀ। ਤੇ ਮੇਰੀ ਗੱਲ ਤਾਂ ਸੁਣ, ਉਹ ਉਹ ਨੀ ਸੁਭਾਸ਼ ਨਹੀਂ ਮੰਨਦਾ, ਮੈਂ ਨਾਲ ਗੱਲ ਕਰ ਲਈ ਜੀ ਸਵੇਰੇ।
ਤੇ ਬੱਬੂ ਭਾਜੀ ਕੀ ਕਹਿੰਦਾ ਆਪਣਾ ਬਜਵਾੜੇ ਵਾਲਾ?
ਬੱਬੂ ਨਾਲ ਤਾਂ ਮੇਰੀ ਗੱਲ ਨਹੀਂ ਹੋਈ ਵੀ ਇੰਨੀ ਤੈਨੂੰ ਮੈਂ ਕਹਾਂ।
ਨਹੀਂ, ਤੁਸੀਂ ਸਾਰੇ ਹੁਣ ਦੇਖੋ, ਬਿੰਦੂ ਦਾ ਵੀ ਫੋਨ ਆਇਆ, ਉਹ ਭਾਜੀ ਨੂੰ ਸਰਪੰਚਣੀ ਨੇ ਵੀ ਕਿਹਾ, ਕਹਿੰਦੀ ਅਸੀਂ ਤੁਹਾਡੇ ਨਾਲ ਆ, ਬੱਬੂ ਨੂੰ ਅਸੀਂ ਅੰਦਰ ਅੰਦਰ ਇਹ ਨੇਹਾ ਪਰਚਾ ਦਬਾਓ, ਅਸੀਂ ਅੰਦਰ ਕਰਵਾਉਣਾ ਇਹਨੂੰ ਦੋ ਨੰਬਰ।
ਠੀਕ ਆ ਨਾ? ਓਕੇ।
ਮੈਂ ਸਮਝ ਉਹਨੂੰ ਕੱਲ ਇੱਥੇ ਪਤਾ ਕਿੰਨਾ ਬੋਲੀ, ਤੁਹਾਡਾ ਭਾਜੀ ਕੁਛ ਨਹੀਂ ਗਿਆ ਹੈਗਾ, ਅਗਲੇ ਨੇ ਮੇਰਾ ਘਰ ਬਸਾਰਨਾ ਹੀ। ਕੱਲ ਗੱਲ ਬਣ ਗਈ ਸੀ, ਉਹਨੇ ਮੇਰਾ ਘਰ ਬਸਾਰਨਾ। ਮੈਨੂੰ ਪਤਾ ਲੱਗਾ ਪ੍ਰੀਤੀ ਗੱਲ ਕਹਿ ਕੇ ਉਹ ਕਰ ਜਾਂਦੀ ਆ, ਉਹਨੇ ਮੇਰਾ ਘਰ ਬਸਾਰਨਾ।
ਨਹੀਂ, ਹੁਣ ਕੱਲ ਤਾਂ ਸੁਣ ਲੈ, ਕੱਲ ਜਾਣ ਨੂੰ ਤਿਆਰ ਹੋ ਗਏ ਤੈਨੂੰ ਲਿਜਾਣ ਨੂੰ?
ਹਾਂਜੀ, ਬੱਬੂ ਨੇ ਵਿਚਾਰੇ ਨੇ ਕਿਹਾ, ਮੈਂ ਉਹਨਾਂ ਲੜ ਪਈ ਇਸ ਗੱਲੋਂ, ਉਹ ਖਿੱਚ ਗਿਆ ਕੱਲ, ਕਹਿੰਦਾ ਮੇਰੀ ਮਾਂ ਨੂੰ ਮੈਂ ਹਾਂ ਮੈਂ ਚਲੋ ਉਹਦੀ ਮੰਮੀ ਨੇ ਜੀਜੇ ਨਾਨੀ ਨੂੰ ਕਿਹਾ ਮੈਂ ਲੈ ਕੇ ਜਾਣਾ ਬੱਬੂ ਨੂੰ ਵੀ ਉਹਦੇ ਘਰ ਹੈ।
ਹਾਂ, ਅੱਛਾ। ਤੇ ਬੱਬੂ ਕੀ ਕਹਿੰਦਾ? ਬੱਬੂ ਬੱਬੂ ਕੀ ਕਹਿੰਦਾ, ਇਹਨੂੰ ਲੈ ਜਾ? ਬੱਬੂ ਨੂੰ ਕਹਿਣਾ ਤੂੰ ਕਿ ਬੱਬੂ ਨੂੰ ਕਹਿਣਾ, ਮੈਂ ਕਹਿ ਨੂੰ, ਬੱਬੂ ਕੀ ਕਹਿੰਦਾ ਫਿਰ?
ਬੱਬੂ ਵਿਚਾਰਾ ਕੱਲ ਮੰਨ ਗਿਆ ਸੀ, ਜਦੋਂ ਮੈਂ ਏਦਾਂ ਮਤਲਬ ਉਹਨਾਂ ਲੜ ਪਈ ਸੀ ਅੰਦਰ ਹੀ ਬੈਠੀ।
ਫਿਰ ਅੜਿਆ ਕੌਣ?
ਮੈਂ ਮੈਂ ਅੜ ਗਈ, ਮੈਂ ਲੜ ਪਈ ਉਹਨਾਂ, ਉਹ ਕਹਿੰਦਾ ਛੱਡ ਪਰੇ, ਅਸੀਂ ਜਿੱਥੇ ਪਹੁੰਚਦੇ ਆ ਪਹੁੰਚ ਜਾ। ਮੈਂ ਤਾਂ ਤੁਹਾਡੀ ਕਹਿਣ ਤੇ ਕਿਹਾ ਸੀ ਭਾਜੀ, ਮੈਂ ਤੁਹਾਡੀ ਕਹਿਣ ਤੇ ਬਿੰਦੂ ਬਿੰਦੂ ਤੇ ਤੇ ਸਰਪੰਚਣੀ ਦੇ ਕਹਿਣ ਤੇ ਕਿਹਾ ਸੀ, ਕਹਿੰਦੇ ਉਹਨੂੰ ਅੰਦਰ ਕਰਵਾ।
ਨਹੀਂ, ਓਹੋ, ਮੇਰੀ ਗੱਲ ਤਾਂ ਸੁਣ, ਮੰਨ ਲਓ ਮੇਰੀ ਗੱਲ ਤਾਂ ਸੁਣ ਲੈ, ਬੱਬੂ ਕੀ ਕਹਿੰਦਾ ਫਿਰ? ਚੱਲ ਜਾ ਤੈਨੂੰ ਤੇ ਕੀ ਇੱਕ ਬਾਤ ਨਹੀਂ ਮੰਨਿਆ ਫਿਰ?
ਨਹੀਂ, ਉਹ ਤੇ ਮੰਨ ਗਿਆ, ਉਹਨੇ ਬੱਬੂ ਨੇ ਕੁੱਟਿਆ ਉਹਨੂੰ, ਮੈਂ ਕਾਹਤੇ ਝੂਠ ਬੋਲਣਾ, ਮੇਰੇ ਸਾਹਮਣੇ ਕੁੱਟਿਆ।
ਤੇ ਬਸ ਫਿਰ ਠੀਕ ਹੈ ਜੀ, ਇਹ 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 ਗੱਲ ਥੋੜਾ ਲੱਗਣਾ ਲੱਗਣਾ ਨਹੀਂ ਇਹਦੇ।
ਜੇ ਇੱਕ ਮਿੰਟ ਬੱਬੂ ਜੇ ਮੈਂ ਇੱਕ ਮਿੰਟ ਭਾਜੀ, ਗੱਲ ਗੱਲ ਪੰਚਾਇਤ, ਮੇਰੀ ਗੱਲ ਸੁਣੋ, ਤੁਸੀਂ ਤਾਂ ਸਾਰਾ ਕੁਝ ਕਰਵਾਤਾ।
ਤੇ ਹੁਣ ਕੀ ਕਹਿੰਦਾ ਹੁਣ? ਹੁਣ ਕੀ ਕਹਿੰਦਾ, ਲੈ ਕੇ ਨਹੀਂ ਜਾਣਾ?
ਦੇਖੋ, ਤੁਸੀਂ ਜੇ ਸੱਚੇ ਹੁੰਦੇ ਤੁਸੀਂ ਮੇਰੇ ਮਗਰ ਆਉਂਦੇ, ਪ੍ਰੀਤੀ ਮੇਰੇ ਮਗਰ ਆਉਂਦੀ, ਬੱਬੂ ਫੇਰ ਵੀ ਜਿੱਦਾਂ ਮਰਜ਼ੀ ਅਗਲਾ ਵੀ ਜੇ ਪੰਚਾਇਤ ਨਹੀਂ ਸੁਣਦੀ, ਅਗਲਾ ਤਰੇ ਜਾਂਦਾ ਕੰਮ ਕਰਵਾਉਣ ਲੋਕਾਂ ਦੇ।
ਕੋਈ ਨੀ, ਬੱਬੂ ਨੂੰ ਮੈਂ ਕਰਦਾ ਫੋਨ ਤੇ ਗੱਲ ਕਰਦਾ ਉਹਨਾਂ।
ਠੀਕ ਹੈ ਨਾ? ਤੁਸੀਂ ਮੈਨੂੰ ਏਦਾਂ ਸਾਰੇ ਰਲ ਮਿਲ ਕੇ ਕਹਤੇ, ਮੈਂ ਮੰਨ ਲਈ। ਤੁਸੀਂ ਕਹਿੰਦੇ ਉਹਨੂੰ ਅੰਦਰ ਕਰਵਾਉਣਾ, ਤੂੰ ਪਰਚਾ ਦੇ ਬੱਬੂ ਤੇ। ਮੈਂ ਕਿਹਾ ਨਹੀਂ, ਮੈਂ ਕਹਿੰਦਾ ਮੇਰਾ ਘਰ ਵਸਾਉਣਾ। ਮੇਰੀ ਮੰਮੀ ਬੱਬੂ ਤੇ ਯਕੀਨ ਕਰਦੀ, ਸਰਪੰਚ ਤੇ ਯਕੀਨ ਨਹੀਂ ਕਰਦੀ।
ਯਾਰ ਤੈਨੂੰ ਤਾਂ ਅਸੀਂ ਅਸੀਂ ਤਾਂ ਤੈਨੂੰ ਅਸੀਂ ਆਪ ਕਹਿੰਦੇ ਤੂੰ ਆਪਣਾ ਘਰ ਵਸਾ।
ਨਹੀਂ, ਉਹ ਹੁਣ ਉਹ ਬੱਬੂ ਤੇ ਯਕੀਨ ਕਰਦੀ ਆ।
ਤੈਨੂੰ ਤਾਂ ਅਸੀਂ ਆਪ ਕਹਿੰਦੇ ਆਪਣਾ ਘਰ ਵਸਾ, ਅਸੀਂ ਤੈਨੂੰ ਇਹ ਥੋੜ੍ਹਾ ਕਹਿੰਦੇ ਵੀ ਅਸੀਂ ਤੂੰ ਝਗੜੇ ਕਰ। ਮੈਂ ਤਾਂ ਤੈਨੂੰ ਖੁਦ ਕਿਹਾ, ਮੈਂ ਕਿਹਾ ਵੀ ਤੂੰ ਆਪਣਾ ਘਰ ਵਸਾ, ਕਹਿੰਦੀ ਮੈਂ ਜਾਣਾ। ਮੈਂ ਕਿਹਾ ਠੀਕ ਆ, ਆਪਣਾ ਘਰ ਵਸਾ ਲਓ। ਮੈਂ ਤਾਂ ਉਹਨੂੰ ਸੁਭਾਸ਼ ਨੂੰ ਸਵੇਰੇ ਮਿਲਿਆ, ਮੈਂ ਕਿਹਾ ਯਾਰ ਤੂੰ ਗੱਲ ਸੁਣ ਮੇਰੀ, ਉਹਨੂੰ ਲੈ ਕੇ ਕੱਢ ਨਹੀਂ ਆਉਣਾ ਤੂੰ।
ਨਹੀਂ, ਪ੍ਰੀਤੀ ਨੇ ਵੀ ਪ੍ਰੀਤੀ ਨੇ ਵੀ ਫੋਨ ਉਹਨੂੰ ਭਾਈ ਨੂੰ ਕਰਕੇ ਕਿਹਾ, ਕਹਿੰਦੀ ਜਿੱਦਾਂ ਤੁਸੀਂ ਉਹਨੂੰ ਅਸੀਂ ਉੱਤੇ ਪਰਚਾ ਦੇ, ਮੈਨੂੰ ਕਹਿੰਦੀ ਬੱਬੂ ਤੇ। ਮੈਂ ਕਿਉਂ ਦੇਣਾ ਉੱਤੇ ਪਰਚਾ ਬੱਬੂ ਤੇ? ਮੈਂ ਮੇਰਾ ਕਿਹੜੇ ਦੁਸ਼ਮਣੀ ਆ ਉਹਨੇ ਚਲੋ ਕਰਾਇਆ।
ਹਾਂ ਜੇ ਤਾਂ ਠੀਕ ਆ ਤੁਹਾਡਾ ਜੇ ਘਰ ਵਸਦਾ ਤਾਂ ਅਗਲਾ ਜੇ ਵਸਾਉਂਦਾ ਵਸਾ ਲਓ ਘਰ, ਮੈਂ
ਬ- ਹਾਂ।
ਠੀਕ ਆ ਨਾ? ਹੁਣ ਨਹੀਂ, ਹੁਣ ਕੀ ਨਿਬੜੀ ਕੀ ਹੁਣ?
ਹੁਣ ਕੀ, ਹੁਣ ਬੱਬੂ ਨੇ ਫਸਾ ਨਾ ਘਰ। ਮੈਂ ਤੁਹਾਨੂੰ ਮੈਂ ਪਹਿਲਾਂ ਤਾਂ ਮੇਰੇ ਘਰ ਦੇ ਕਹਿੰਦੇ ਬੱਬੂ ਦੇ ਮਗਰ ਅਸੀਂ ਖੜੇ ਆ, ਅਸੀਂ ਪ੍ਰੀਤੀ ਦਾ ਮਗਰ। ਪ੍ਰੀਤੀ ਤਾਂ ਸੱਚੀ ਹੁੰਦੀ ਆਉਂਦੀ ਮੇਰੇ ਮਗਰ।
ਗੱਲ ਕਹਿ ਕੇ ਸਾਰੇ ਤੁਸੀਂ ਆਪ ਬਾਹਰ ਹੋ ਗਏ। ਬੱਬੂ ਨਾਲ ਪੰਗਾ ਕਹਿੰਦਾ ਮੇਰੇ ਨਾਲ ਪਿਆ। ਹੁਣ ਜਿਸ ਜਨਾਨੀ ਨੇ ਕਿਹਾ ਮੈਂ ਜਾਣਾ ਆ ਲੈ ਕੇ ਬੱਬੂ ਨੂੰ ਘਰ, ਆਹ ਜਨਾਨੀ ਨੇ ਮੈਨੂੰ ਕਿਹਾ ਆ।
ਹੁਣ ਨਹੀਂ, ਹੁਣ ਤੇਰੀ ਪੈਚਅਪ ਹੋ ਨਾ ਹੋ ਗਈ ਗੱਲ ਵੀ ਰਾਜੀਨਾਮਾ ਹੋ ਗਿਆ ਕਿ ਨਹੀਂ ਹੁਣ?
ਲੈ ਬੱਬੂ ਨੇ ਕੱਲ ਮੇਰੀ ਵਿਗੜ ਗਈ, ਉਹਨੂੰ ਫੋਨ ਕਰਕੇ ਪੁੱਛ ਲਓ। ਉਹ ਕਿਹੜਾ ਅਗਲਾ ਕਹਿੰਦਾ ਚਾ ਮੈਂ ਅੰਦਰ ਕਰਵਾ ਕੇ ਛੱਡੂਗਾ ਜਿੰਨੇ ਵੀ ਸੀ ਜਿਨ੍ਹਾਂ ਨੇ ਉਹ ਕੀਤਾ ਆ। ਅਗਲਾ ਕਹਿੰਦਾ ਉਹੀ ਫਸਾਉਣ ਵਾਲਾ, ਉਹੀ ਮੈਨੂੰ ਕਢਾਉਣ ਵਾਲਾ ਆ। ਤੁਸੀਂ ਤਾਂ ਏਦਾਂ ਰਲ ਮਿਲ ਕੇ ਸਾਰਿਆਂ ਨੇ ਪਹਿਲਾਂ ਮੈਨੂੰ ਸਲਾਹਾਂ ਦੇਤੀਆਂ ਤੁਹਾਡੇ ਚੱਕ 'ਚ।
ਨਹੀਂ ਨਹੀਂ ਤੂੰ ਸਾਡੇ ਸਲਾਹਾਂ ਕੇ ਦੇਵੇ ਤੇ ਸਾਡੇ ਕਿਹੜਾ ਤੂੰ ਸਾਡੇ ਸਲਾਹ ਦੇ ਨੇ ਕੰਪਲੇਂਟਾਂ ਕਰਨੀ ਹੈ, ਦੱਸੀ ਮੈਨੂੰ।
ਪਰ ਭਾਜੀ
ਤੂੰ ਕੰਪਲੇਂਟ ਪੰਚਾਇਤ ਮੈਂ ਤਾਂ- ਉਹ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਪੰਚਾਇਤ ਕੀ ਕਹਿੰਦਾ ਕਹਿੰਦਾ ਇਹਨੇ ਐਫੀਡੇਵਿਟ ਲਿਖ ਕੇ ਦਿੱਤਾ ਸੀਗਾ ਕਹਿੰਦਾ ਭਾਜੀ।
ਹਾਂ ਮੈਂ ਹੈਂ।
ਉਹ ਭਾਸ਼ ਕਹਿੰਦਾ। ਮੈਂ ਕਿਹਾ ਗੱਲ ਸੁਣ ਮੇਰੀ ਤੂੰ
ਤੁਸੀਂ ਕੱਲ ਤੁਸੀਂ ਕਹਿੰਦੇ ਅਸੀਂ ਤੇਰੇ ਮਗਰ ਖੜੇ ਆ, ਤੁਸੀਂ ਕਹਿੰਦੇ ਮਗਰ ਖੜੇ, ਤੁਸੀਂ ਆ ਜਾਂਦੇ, ਚਲੋ ਬੱਬੂ ਨੂੰ ਪਤਾ ਲੱਗ ਜਾਂਦਾ, ਚਲੋ ਹਾਂ ਵੀ ਆਏ ਆ ਸਰਪੰਚ ਦੀ ਵੀ ਆਈ। ਮੁੜ ਕੇ ਕਿਸੇ ਨੇ ਮੇਰੇ ਮੌਕੇ ਤੇ ਫੋਨ ਨਹੀਂ ਚੱਕਿਆ, ਮੌਕੇ ਤੇ ਫੋਨ ਨਹੀਂ ਚੱਕਿਆ।
ਹੁਣ ਦੁਬਾਰਾ ਗੱਲ ਕੀ ਹੋਈ ਹੁਣ?
ਮੌਕੇ ਤੇ ਤੁਸੀਂ ਮੇਰਾ ਹੁਣ ਕੀ ਹੁਣ।